ਲਓ ਜੀ, ਜਿਹੜੀਆਂ ਭੈਣਾਂ ਦੀ choice ਬਿਲਕੁਲ ਹੀ ਡਿਫਰੈਂਟ ਹੈ, ਉਹਨਾਂ ਵਾਸਤੇ ਫੈਬਰਿਕ ਆਇਆ। ਜਿਹੜੇ ਕਹਿੰਦੇ ਹੁੰਦੇ ਵੀ ਸਾਡੇ ਕੁਛ ਇਸ ਤਰ੍ਹਾਂ ਦਾ ਪਾਇਆ ਹੋਵੇ ਜਿਹੜਾ ਕਿਸੇ ਦੇ ਨੇ ਵੀ ਨਾ ਪਾਇਆ ਹੋਵੇ, ਅਲੱਗ ਚੀਜ਼ਾਂ ਹੋਣ, ਨਾ ਹੀ ਪ੍ਰਿੰਟ ਤੇ ਨਾ ਹੀ ਵਰਕ ਦੇ ਵਿੱਚ, ਉਹਨਾਂ ਭੈਣਾਂ ਲਈ ਇਹ ਸਪੈਸ਼ਲ ਵੀਡੀਓ ਦੇਖ ਲੈਣ। ਦੂਸਰੇ ਬੇਸ਼ੱਕ ਇਗਨੋਰ ਕਰ ਸਕਦੇ ਨੇ, ਕਿਉਂਕਿ ਇਹ ਸਿਰਫ ਕੁਝ ਖਾਸ ਭੈਣਾਂ ਲਈ ਹੀ ਇਹ ਚੀਜ਼ ਹੈ ਜਿਹੜੇ ਡਿਫਰੈਂਟ ਚੀਜ਼ ਪਾਉਂਦੇ ਆ, ਸਾਰਿਆਂ ਨਾਲੋਂ ਵੱਖਰੀ ਚੀਜ਼। ਦੇਖੋ ਜੀ, ਕਰੋਸ਼ੀਆ ਸਿਲਕ ਦੇ ਵਿੱਚ ਇਹ ਇੱਕ ਸੂਟ ਆਪਾਂ ਮੰਗਵਾਇਆ, ਬਿਲਕੁਲ ਹੀ ਨਵਾਂ ਲੇਟੈਸਟ ਕੱਪੜਾ। ਤੁਸੀਂ ਅੱਜ ਤੱਕ ਛੇਤੀ ਕਿਸੇ ਦੇ ਪਾਇਆ ਹੋਇਆ ਨਹੀਂ ਦੇਖਿਆ ਹੋਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਨੇ ਟ੍ਰੈਂਡਿੰਗ ਦੇ ਵਿੱਚ ਰਹਿਣਾ। ਦੇਖੋ ਜੀ, ਕਰੋਸ਼ੀਆ ਸਿਲਕ ਦੇ ਵਿੱਚ ਪੂਰਾ ਸੋਹਣਾ ਡਿਫਰੈਂਟ ਜਿਹਾ ਸਟੱਫ ਹੈ, ਬਿਲਕੁਲ ਹੀ ਲਾਈਟ weight stuff ਹੈ, ਇੰਨਾ ਕੁ ਸੌਫਟ ਹੈ, ਪੂਰਾ ਮੁਲਾਇਮ। ਕਲਰ ਚਾਰਟ ਬਿਲਕੁਲ ਬਹੁਤ ਸੋਹਣਾ, ਸੀਆ ਗ੍ਰੀਨ ਕਲਰ ਆ ਗਿਆ ਤੇ ਅਗਲਾ ਕਲਰ ਆਊਗਾ ਜਿਹਦਾ ਦੇਖੋ ਹੌਟ ਪਿੰਕ ਕਲਰ ਹੈ। ਸਾਰਾ ਹੀ ਇੰਗਲਿਸ਼ ਕਲਰ ਚਾਰਟ ਹੈ ਇਹਦਾ, ਪੂਰਾ ਸੋਹਣਾ। ਚਾਰ ਕਲਰ ਆਪਣੇ ਕੋਲੇ ਪਹੁੰਚੇ ਨੇ, ਚਾਰੇ ਤੁਹਾਨੂੰ ਦਿਖਾਵਾਂਗੇ। ਜਿਹੜੇ ਡਿਫਰੈਂਟ ਜਾਂ ਕੁਝ ਪਾਉਣਾ ਚਾਹੁੰਦੇ ਆ, ਜਿਹੜਾ ਕਿਸੇ ਦੇ ਬਿਨਾਂ ਪਾਇਆ ਹੋਵੇ, ਅਲੱਗ ਚੀਜ਼ਾਂ, ਉਹਨਾਂ ਵਾਸਤੇ। ਦੇਖੋ ਜੀ, ਹੌਟ ਪਿੰਕ ਕਲਰ। ਅਗਲਾ ਇਹ ਵਾਲਾ ਦੇਖੋ, ਪੂਰਾ ਸੋਹਣੇ ਸਾਫ਼ ਸਾਫ ਸੁਥਰੇ ਬਹੁਤ ਘੈਂਟ ਸੂਟ ਬਣਨਗੇ ਇਹਨਾਂ ਚੀਜ਼ਾਂ ਦੇ। ਤੁਸੀਂ ਜਿਵੇਂ ਵੀ ਇਹ ਸੂਟ ਨੂੰ ਪਲਾਜੋ ਸੂਟ ਜਾਂ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ, ਪਰ ਇਹ ਵੈਰਾਈਟੀ ਤੇ ਜਿਹੜਾ ਸਟੱਫ ਹੈ, ਇਹ ਬਿਲਕੁਲ ਹੀ ਅਲੱਗ ਰਹਿਣ ਵਾਲਾ ਹੈ, ਵੱਖਰੀ ਕਿਸਮ ਦੀ ਵੈਰਾਈਟੀ ਹੈ। ਤੇ ਇਹ stuff rich look, royal look ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ। ਜਿਹੜੇ ਅਲੱਗ ਚੀਜ਼ਾਂ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਫਿਰ ਇਹ ਵਾਲੇ ਸਟੱਫ ਹੁੰਦੇ ਆ ਜੀ ਉਹ, ਜਿਹੜੇ ਕਹਿੰਦੇ ਕਿਸੇ ਨਾਲ ਸੂਟ ਨਹੀਂ ਮਿਲਦਾ, ਅਲੱਗ ਜਿਹਾ ਸੂਟ ਸਾਡੇ ਪਾਇਆ ਹੋਵੇ। ਉਹ ਦੇਖੋ, ਲਾਸਟ ਐਂਡ ਫੋਰਥ ਕਲਰ ਆ ਜਾਊਗਾ ਇਹ ਵਾਲਾ। ਬਹੁਤ ਸੋਹਣੇ ਸੋਹਣੇ ਕਲਰ, ਸੋਹਣੇ ਸੋਹਣੇ ਡਿਜ਼ਾਈਨ ਦੇ ਵਿੱਚ ਇਹ ਚੀਜ਼ ਆਪਣੇ ਕੋਲੇ ਪਹੁੰਚੀ ਹੈ। ਦੇਖੋ, ਮੈਂ ਕਹਿੰਦਾ ਜਿਹੜੀਆਂ ਭੈਣਾਂ ਅਲੱਗ ਚੀਜ਼ ਪਾਉਣਾ ਚਾਹੁੰਦੀਆਂ ਹਨ, ਕਈ ਵਾਰੀ ਮੰਗਦੇ ਹੁੰਦੇ ਵੀ ਅਲੱਗ ਚੀਜ਼ ਹੋਵੇ, ਤਾਂ ਫਿਰ ਉਹ ਤਾਂ ਇਹ ਮੌਕਾ ਨਾ ਗਵਾਉਣ। ਸਭ ਤੋਂ ਪਹਿਲਾਂ ਆ ਕੇ ਖਰੀਦੋ ਤੇ ਸਭ ਤੋਂ ਪਹਿਲਾਂ ਹੀ ਪਾਓ। ਬਿਲਕੁਲ ਹੀ ਡਿਫਰੈਂਟ ਲੁੱਕ ਵਾਲੇ ਸੂਟ ਆਏ ਨੇ ਇਹ। ਚਾਰ ਕਲਰ, ਚਾਰੋਂ ਹੀ ਬਹੁਤ ਸੋਹਣੇ ਨੇ। ਚਾਰੋਂ ਕਲਰ ਆਪਾਂ ਤੁਹਾਨੂੰ ਦੁਬਾਰਾ ਵੀ ਦਿਖਾ ਦਿੰਨੇ ਹਾਂ। ਦੇਖੋ, ਇਹ ਵਾਲਾ ਕਲਰ ਆ ਲਾਸਟ ਵਨ। ਅਲੱਗ ਯੂਨੀਕ ਚੀਜ਼ਾਂ, ਯੂਨੀਕ ਵੈਰਾਈਟੀ, KHALSA CLOTH HOUSE, ਪਿੰਡ ਖਡਿਆਲ। ਤੁਸੀਂ ਆਪਣੇ ਤੋਂ ਆ ਕੇ ਇਸ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਚੀਜ਼ਾਂ ਜੇਕਰ ਖਰੀਦਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵਿਜ਼ਿਟ ਕਰ ਲਓ। ਤੇ ਆਹ ਵੀ ਚਾਰੇ ਕਲਰ ਦੇ ਵਿੱਚ ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਵੇ, ਸੂਟ ਜਿੰਨੇ ਮਰਜ਼ੀ ਲੈ ਲਓ, ਕਲਰ ਸਿਰਫ ਚਾਰ ਹੀ ਅਵੇਲੇਬਲ ਨੇ ਇਸ ਟਾਈਮ। ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਆਨਲਾਈਨ ਵੀ ਸੂਟ ਆਰਡਰ ਕਰ ਸਕਦੇ ਹੋ, ਪਰ ਆਨਲਾਈਨ ਦੇ ਵਿੱਚ ਕੰਡੀਸ਼ਨ ਇਹ ਹੁੰਦੀ ਹੈ ਕਿ ਜਿਹੜੀ ਪੇਮੈਂਟ ਉਹ ਪਹਿਲਾਂ ਲਈ ਜਾਊਗੀ, ਸੂਟ ਬਾਅਦ ਦੇ ਵਿੱਚ ਤੁਹਾਨੂੰ ਡਿਲੀਵਰੀ ਕੀਤਾ ਜਾਊਗਾ। ਲਓ ਜੀ, ਡਿਫਰੈਂਟ ਚੀਜ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।